ਸਮਝਦਾ ਬੜੀ ਖੁਸ਼ੀ ਦੀ ਗੱਲ ਹੈ ਕਿਉਂ ਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੋਟ ਆ ਉਹ ਪੰਜਾਬ ਅਸੀਂ ਵੀ ਚੱਲ ਰਹੇ ਤੇ ਅੱਜ ਦਿੱਲੀ ਚਿੱਤਰ ਨਾਲ ਐਨੀ ਖੁਸ਼ੀ ਹੋਈ ਖਾਸ ਤੌਰ ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਭਾਜੀਪੀ ਦੀ ਵੱਡੀ ਗਿਣਤੀ ਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਕਿਸ ਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਆ ਦੂਜਾ ਮਹਾਰਾਜਾ ਸਤੋਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇੱਥੇ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਬੀਜੇਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਤਦੇਵ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲੋ ਰਾਜਸਥਾਨ ਦੇਖ ਲੋ ਯੂਪੀ ਦੇਖ ਲੋ ਮਧਿਆ ਪ੍ਰਦੇਸ਼ ਦੇਖ ਲੋ ਉਸ ਤੋਂ ਬਾਅਦ ਬਿਹਾਰ ਦੇਖ ਲੋ 오ਡੀਸਾ ਦੇਖ ਲੋ ਮਹਾਰਾਸ਼ਟਰਾ ਦੇਖ ਲੋ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪ੍ਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾਸੇ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨ ਸਿਆ ਆਪਣਾ ਸਮਾਨ ਬੰਨਣ ਲੱਗੇ ਬਥੇਰਾ ਕਰ ਲਿਆ ਤੁਸੀਂ ਕੰਮ ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨ ਸਿਆ ਤਰਾਏ ਹੋ ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਦੀ ਸੀਐਮ ਹੌਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ। ਦੂਜੀ ਗੱਲ ਹੁਣ ਜਿਹੜੇ ਵੀ ਅਫਸਰ ਨੇ ਮੈਂ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦਾ। ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ। ਪਰ ਜੇ ਕਿਸੇ ਨੇ ਅੱਗੇ ਪੰਜਾਬ 'ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ। ਜਿਨ੍ਹਾਂ ਪਿੱ ਠੋਕੂ ਬਣੇ ਹੋ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਕਿਰਮ ਮੈਂ ਜਿਹੜਾ ਜਿੱਥੇ ਮੇਰੀ ਕੈਂਪੇਨ ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀਆਂ-ਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ ਆ ਬਜਟ ਤੋਂ ਬਾਅਦ ਮੁੜਿਆ ਆ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾ ਲਈ ਹੋਵੇ ਚਾਹੇ ਆਇਲ ਸੀਡਸ ਲਈ ਹੋਵੇ ਪਲਸਿਸ ਲਈ ਹੋਵੇ ਚਾਹੇ ਕਾਟਨ ਲਈ ਹੋਵੇ ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅੱਗੇ ਸਭ ਕੁਝ ਕਿਸਾਨਾਂ ਲਈ ਕਰਾਂਗੇ ਬਾਕੀ ਸਭ ਸਾਰਿਆਂ ਲਈ ਕਰਾਂਗੇ ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ ਉਹ ਆਪਣਾ ਆਪ ਸੋਚ ਲੈਣ ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ ਸਤਾਈ ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਆ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੀ ਆ ਜਿਹੜਾ ਪ੍ਰਧਾਨ ਆ ਉਹਨੇ ਤਾਂ ਅਖਬਾਰਾਂ 'ਚ ਮੇਰੇ ਬਿਆਨ ਪੜੇ ਨੇ ਜੋ ਉਹਨੇ ਕਿਹਾ ਵੀ Hindu ਵੀ Sikh ਵੀ ਹਰ ਕੋਈ ਪੁਰੇ ਬਣ ਸਕਦਾ ਜਿਹੜਾ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ Hindu ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਹਦੇ ਉਹਨਾਂ ਦੇ ਪਿੱਛੇ ਬਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਆ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੋਜ ਦੀ ਕੋਠੀ 'ਚ ਆਉਣ ਦੀ ਤੇ ਜਿਹੜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਦੋ ਜੋ ਕਰਦੇ ਆ ਪਰ ਜੋ ਦਿੱਲੀ ਦਾ ਟੈਂਡ ਦੇ ਕਿ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ-ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੌਂਸਲਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ ਇੱਥੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭਰ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ ਚ ਵੀ ਦੋ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ ਬੀਜੇਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ ਬੀਜੇਪੀ ਸੇਵਾ ਲਈ ਪੰਜਾਬ ਚ ਕਰਜ਼ਾ ਖਤਮ ਕਰਨ ਲਈ ਪੰਜਾਬ ਚ ਨਸ਼ਾ ਖਤਮ ਕਰਨ ਲਈ ਉਹ ਅਸੀਂ ਸ਼ਹਾਦਤਾਂ ਦੇਣ ਵਾਲੇ ਆਂ ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ ਤੁਹਾਡਾਂ ਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਝੁਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਊ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪਊ ਇਹ ਤਾਂ ਗੱਲਾਂ ਕਰਦਾ ਨਾ ਮੈਂ 50000 ਨੌਕਰੀਆਂ ਦਿੱਤੀਆਂ ਇਹ ਨੌਕਰੀਆਂ ਉਹ 50000 ਨੇ ਡੈਥ ਕੇਸਾਂ ਦੇ ਉਹਨਾਂ ਦੇ ਤਾਂ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਤਾਂ ਵੈਕੈਂਸੀ ਆ ਭਰਨੀਆਂ ਤੇ ਉਹ ਨੌਕਰੀਆਂ ਨੂੰ ਇਹ 50000 ਦੇ ਨਾਮ ਨੌਕਰੀਆਂ ਗਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਤਾਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਤਾਂ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਆ ਜੀ ਉਹ ਤਾਂ ਮਿਲਦੀਆਂ ਹੀ ਮਿਲਣੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਜੇ ਉਲਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਆ ਰਿਕਾਰਡ ਤੁਹਾਡਾ ਆਇਆ ਹੈ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ ਚ ਬੀਜੇਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਹੈ ਕਿਉਂ ਕਿ ਕਿਉਂਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੋਟ ਆ ਉਹ ਪੰਜਾਬ ਅਸੀਂ ਵੀ ਚੱਲ ਰਹੇ ਤੇ ਅੱਜ ਦਿੱਲੀ ਜਿੱਤਨ ਨਾਲ ਇੰਨੀ ਖੁਸ਼ੀ ਹੋਈ ਕਨਸਟੋਰਟਿਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਬੀਜੇਪੀ ਦੀ ਵੱਡੀ ਗਿਣਤੀ ਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਸਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਆ ਦੂਜਾ ਮਹਾਰਾਜਾ ਸਪੌਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇੱਥੇ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਭਾਜਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਸਦੇਵਾ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਐਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲਓ ਰਾਜਸਥਾਨ ਦੇਖ ਲਓ ਯੂਪੀ ਦੇਖ ਲਓ ਮੱਧਿਆ ਪ੍ਰਦੇਸ਼ ਦੇਖ ਲਓ ਉਸ ਤੋਂ ਬਾਅਦ ਬਿਹਾਰ ਦੇਖ ਲਓ ਓਡੀਸ਼ਾ ਦੇਖ ਲਓ ਮਹਾਰਾਸ਼ਟਰ ਦੇਖ ਲਓ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪ੍ਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾਸੇ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨਸਿਆਂ ਆਪਣਾ ਸਮਾਨ ਬੰਨਣ ਲੱਗੋ ਬਥੇਰਾ ਕਰ ਲਿਆ ਤੁਸੀਂ ਕੰਮ ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨ ਸਿਹਰ ਤਵੇਂ ਹੋਂ ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਐਮ ਹੌਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ ਦੂਜੀ ਗੱਲ ਹੁਣ ਜਿਹੜੇ ਵੀ ਆਪਸ਼ਨ ਨੇ ਮੈਂ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦਾ ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ ਪਰ ਜੇ ਕਿਸੇ ਨੇ ਅੱਗੇ ਪੰਜਾਬ ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ ਜਿਨ੍ਹਾਂ ਪਿੱਠੋਕੂ ਬਣੇ ਹੋਏ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਪ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਕੇ ਆ ਮੈਂ ਜਿਹੜਾ ਜਿੱਥੇ ਮੇਰੀ ਕੰਪੇਨ ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀਆਂ-ਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ ਆ ਬਜਟ ਤੋਂ ਬਾਅਦ ਮੁੜਿਆ ਆ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾਂ ਲਈ ਹੋਵੇ ਚਾਹੇ ਆਇਲ ਸੀਡਸ ਲਈ ਹੋਵੇ ਪਲਸਿਸ ਲਈ ਹੋਵੇ ਚਾਹੇ ਕਾਟਨ ਲਈ ਹੋਵੇ ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ ਆ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅੱਗੇ ਸਭ ਕੁਝ ਕਿਸਾਨਾਂ ਦੀ ਕਰਾਂਗੇ ਬਾਕੀ ਸਭ ਸਾਰਿਆਂ ਦੀ ਕਰਾਂਗੇ ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ ਉਹ ਆਪਣਾ ਆਪ ਸੋਚ ਲੈਣ ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ 27 ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਹੈ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੀ ਹੈ ਜਿਹੜਾ ਪ੍ਰਧਾਨ ਉਹਨੇ ਤਾਂ ਅਖਬਾਰਾਂ 'ਚ ਮੇਰੇ ਬਿਆਨ ਪੜੇ ਨਹੀਂ ਜੋ ਨਹੀਂ ਕਿਆ ਵੀ ਹਿੰਦੂ ਵੀ ਸਿੱਖ ਵੀ ਹਰ ਕੋਈ ਉਰੇ ਬਣ ਸਕਦਾ ਜਦੋਂ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ ਹਿੰਦੂ ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਹੋ ਰਹੇ ਉਹਨਾਂ ਦੇ ਪਿੱਛੇ ਧਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਹੈ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੌਜ ਦੀ ਕੋਠੀ 'ਚ ਆਉਣ ਦੀ ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਦੋ ਜੋ ਕਰਦੇ ਆ ਪਰ ਜੋ ਦਿੱਲੀ ਦਾ ਟ੍ਰੈਂਡ ਦੇ ਕਿ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੌਂਸਲਸਿਅਰਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ ਇੱਥੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭਰ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ 'ਚ ਵੀ ਦੋ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ ਬੀਜੇਪੀ ਰਾਜ ਕਰਨ ਲਈ ਨਹੀਂ ਲਿਖੀ ਆਈ। ਇਹ ਬੀਜੇਪੀ ਸੇਵਾ ਲਈ ਪੰਜਾਬ 'ਚ ਕਰਜ਼ਾ ਖਤਮ ਕਰ ਲਈ। ਪੰਜਾਬ 'ਚ ਨਸ਼ਾ ਖਤਮ ਕਰਨ ਲਈ। ਉਹ ਅਸੀਂ ਸ਼ਹਾਦਤਾਂ ਦੇਣ ਵਾਲੇ ਆਂ। ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ। ਆ ਡੰਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਝੁਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਊ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪਊ। ਇਹ ਤਾਂ ਗੱਲਾਂ ਕਰਦਾ ਨਾ ਮੈਂ 50000 ਨੌਕਰੀਆਂ ਦਿੱਤੀਆਂ। ਇਹ ਨੌਕਰੀਆਂ ਉਹ 50000 ਨੇ ਡੈਥ ਕੇਸਾਂ ਦੇ ਉਹਨਾਂ ਦੇ ਥਾਂ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਥਾਂ ਵੈਕੈਂਸੀ ਆ ਭਰਨੀ ਆ ਤੇ ਉਹ ਨੌਕਰੀਆਂ ਨੂੰ ਇਹ 50000 ਜਿਨਾਮ ਨੌਕਰੀਆਂ ਗਿਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਥਾਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਥਾਂ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਆ ਜੀ ਉਹ ਤਾਂ ਮਿਲਦੀਆਂ ਹੀ ਮਿਲਦੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਦੇ ਅਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਅ ਰਿਕਾਰਡ ਤੁਹਾਡਾ ਆਇਆ ਏ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ ਚ ਬੀਜੇਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਆ ਕਿਉਂ ਕਿਉਂਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੋਟ ਆ ਉਹ ਪੰਜਾਬ ਅਸੀਂ ਵੀ ਚਾਹੁੰਦੇ ਤੇ ਅੱਜ ਦਿੱਲੀ ਜਿੱਤਣ ਨਾਲ ਐਨੀ ਖੁਸ਼ੀ ਹੋਈ ਖਾਸ ਤੌਰ ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਬੀਜੇਪੀ ਦੀ ਵੱਡੀ ਗਿਣਤੀ ਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਕਿਸ ਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਅ ਦੂਜਾ ਮਹਾਰਾਜਾ ਸਪੌਜ ਇਹ ਉਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇਥੋਂ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਬੀਜੇਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਤਸਦੇਵ ਤੇ ਹੁਣ ਵਾਰੀ ਆ ਜਿਹੜੀ ਪ੍ਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲਓ ਰਾਜਸਥਾਨ ਦੇਖ ਲਓ ਯੂਪੀ ਦੇਖ ਲਓ ਮੱਧਿਆ ਪ੍ਰਦੇਸ਼ ਦੇਖ ਲਓ ਉਸ ਤੋਂ ਬਾਅਦ ਬਿਹਾਰ ਦੇਖ ਲਓ ਓਡੀਸ਼ਾ ਦੇਖ ਲਓ ਮਹਾਰਾਸ਼ਟਰਾ ਦੇਖ ਲਓ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪ੍ਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾਸੇ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨਸਿਆਂ ਆਪਣਾ ਸਮਾਨ ਬੰਨਣ ਲੱਗੋ ਬਥੇਰਾ ਕਰ ਲਿਆ ਤੁਸੀਂ ਕੰਮ ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨਸਿਹਬ ਤਵਾਹੇ ਹਾਂ ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਐਮਓਜ਼ ਦਾ ਦਰਵਾਜ਼ਾ ਨਹੀਂ ਖੁੱਲ੍ਹੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ ਦੂਜੀ ਗੱਲ ਹੁਣ ਜਿਹੜੇ ਵੀ ਅਫਸਰ ਨੇ ਮੈਂ ਉਹਨਾਂ ਨੂੰ ਕੋਈ ਨਾ ਚੇਤਾਵਨੀ ਦੇਣਾ ਚਾਹਣਾ ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ ਪਰ ਜੇ ਕਿਸੇ ਨੇ ਅੱਗੇ ਪੰਜਾਬ ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ ਜਿਨ੍ਹਾਂ ਪਿੱਠੋਕੂ ਬਣੇ ਹੋਏ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਘਰ ਮੈਂ ਜਿਹੜਾ ਜਿੱਥੇ ਮੇਰੀ ਕੈਂਪੇਨ ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀ-ਇੰਨੀ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ ਆ ਬਜਟ ਤੋਂ ਬਾਅਦ ਮੁੜਿਆ ਆ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾਂ ਲਈ ਹੋਵੇ ਚਾਹੇ ਆਇਲ ਸੀਡਸ ਲਈ ਹੋਵੇ ਪਲਸਿਸ ਲਈ ਹੋਵੇ ਚਾਹੇ ਕਾਟਨ ਲਈ ਹੋਵੇ ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ ਆ ਮੀਟਿੰਗਾਂ ਸ਼ੁਰੂ ਹੋ ਜਣੀਆਂ ਅੱਗੇ ਸਭ ਕੁਝ ਕਿਸਾਨਾਂ ਲਈ ਕਰਾਂਗੇ ਬਾਕੀ ਸਭ ਸਾਰਿਆਂ ਲਈ ਕਰਾਂਗੇ ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ ਉਹ ਆਪਣਾ ਆਪ ਸੋਚਣ ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ 27 ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਹੈ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੀ ਹੈ ਜਿਹੜਾ ਪ੍ਰਧਾਨ ਉਹਨੇ ਤਾਂ ਅਖਬਾਰਾਂ 'ਚ ਮੇਰੇ ਬਿਆਨ ਪੜੇ ਨੇ ਜੋ ਉਹਨੇ ਕਿਹਾ ਵੀ ਹਿੰਦੂ ਵੀ ਸਿੱਖ ਵੀ ਹਰ ਕੋਈ ਉਰੇ ਬਣ ਸਕਦਾ ਜਿਹੜਾ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ ਹਿੰਦੂ ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਹਨਾਂ ਦੇ ਪਿੱਛੇ ਧਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਹੈ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੋਜ ਦੀ ਕੋਠੀ 'ਚ ਆਉਣ ਦੀ ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਤੋਂ ਜੋ ਕਰਦੇ ਆ ਪਰ ਜੋ ਦਿੱਲੀ ਦਾ ਟੈਂਡ ਦੇ ਕਿ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ-ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੌਂਸਲਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ ਉੱਤੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭਰ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਹੋਏ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ 'ਚ ਵੀ ਦੋ ਵੀ ਇੱਥੇ ਵੀ ਭਾਪੀ ਲੈ ਕੇ ਆਈਏ ਇਹ ਭਾਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ ਭਾਪੀ ਸੇਵਾ ਲਈ ਪੰਜਾਬ 'ਚ ਕਰਜ਼ਾ ਖਤਮ ਕਰਨ ਲਈ ਪੰਜਾਬ 'ਚ ਨਸ਼ਾ ਖਤਮ ਕਰਨ ਲਈ ਹੋਏ ਅਸੀਂ ਸ਼ਹਾਦਤਾਂ ਦੇਣ ਵਾਲੇ ਆਂ ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ ਟਡੰਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਚੁੱਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਉ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪਊ ਇਹ ਤਾਂ ਗੱਲਾਂ ਕਰਦਾ ਨਾ ਮੈਂ 50000 ਨੌਕਰੀਆਂ ਦੇਤੀਆਂ ਇਹ ਨੌਕਰੀਆਂ ਉਹ 50000 ਨੇ ਡੈਥ ਕੇਸਾਂ ਦੇ ਉਹਨਾਂ ਦੇ ਤਾਂ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਤਾਂ ਵੈਕੈਂਸੀਆਂ ਭਰਨੀਆਂ ਤੇ ਉਹ ਨੌਕਰੀਆਂ ਉਹ 50000 ਜਿਨਾਮ ਨੌਕਰੀਆਂ ਗਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਥੋਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਥੋਂ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਹੈ ਜੀ ਉਹ ਤਾਂ ਮਿਲਦੀਆਂ ਹੀ ਮਿਲਦੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਜੇ ਅਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਆ ਰਿਕਾਰਡ ਤੁਹਾਡਾ ਆਇਆ ਏ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ ਚ ਭਾਜਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਹੈ ਕਿਉਂ ਕਿਉਂਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੋਟ ਆ ਉਹ ਪੰਜਾਬ ਅਸੀਂ ਵੀ ਚੱਲ ਰਹੇ ਤੇ ਅੱਜ ਦਿੱਲੀ ਚਿੱਤਰ ਨਾਲ ਐਨੀ ਖੁਸ਼ੀ ਹੋਈ ਖਾਸ ਤੌਰ ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਭਾਜੀਪੀ ਦੀ ਵੱਡੀ ਗਿਣਤੀ ਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ ਤੇ ਜਦੋਂ ਕੈਂਪੇਨ ਕੀਤੀ ਤੇ ਇਹ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਇਸ ਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਇਹ ਦੂਜਾ ਮਹਾਰਾਜਾ ਸਤੌਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇਥੋਂ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਬੀਜੇਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਤਦੇਵ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲੋ ਰਾਜਸਥਾਨ ਦੇਖ ਲੋ ਯੂਪੀ ਦੇਖ ਲੋ ਮਧਿਆ ਪ੍ਰਦੇਸ਼ ਦੇਖ ਲੋ ਉਸ ਤੋਂ ਬਾਅਦ ਵਿਹਾਰ ਦੇਖ ਲੋ 오ਡੀਸਾ ਦੇਖ ਲੋ ਮਹਾਰਾਸ਼ਟਰਾ ਦੇਖ ਲੋ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾ ਸੇਵਾ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਪਰ ਗਵੰਤ ਮਾਨਸਿਆ ਆਪਣਾ ਸਮਾਨ ਬੰਨਣ ਲੱਗਿਆ ਬਥੇਰਾ ਕਰ ਲਿਆ ਤੁਸੀਂ ਕੰਮ ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲੇ ਆ ਆਪਣੇ ਐਮਐਲਏ ਨੂੰ ਵੀ ਉਹ ਗਵੰਤ ਮਾਨਸਿਆ ਤਰਾਹ ਹਾਂ ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਐਮ ਆਊਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ। ਦੂਜੀ ਗੱਲ ਹੁਣ ਜਿਹੜੇ ਵੀ ਅਫਸਰ ਨੇ ਮੈਂ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦਾ। ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ। ਪਰ ਜੇ ਕਿਸੇ ਨੇ ਅੱਗੇ ਪੰਜਾਬ 'ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ। ਜਿਨ੍ਹਾਂ 'ਤੇ ਠੋਕੂ ਬਣੇ ਹੋ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ 'ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਘੇਰਾ ਮੈਂ ਜਿਹੜਾ ਜਿੱਥੇ ਮੇਰੀ ਕੈਂਪੇਨ 'ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀਆਂ-ਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ ਆ ਬਜਟ ਤੋਂ ਬਾਅਦ ਮੁੜਿਆ ਆ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾ ਲਈ ਹੋਵੇ ਚਾਹੇ ਉਹ ਸੀਡਸ ਲਈ ਹੋਵੇ ਪਲਸਿਸ ਲਈ ਹੋਵੇ ਚਾਹੇ ਕਾਟਨ ਲਈ ਹੋਵੇ ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆਹ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅੱਗੇ ਸਭ ਕੁਝ ਕਿਸਾਨਾਂ ਨੇ ਕਰਾਂਗੇ ਬਾਕੀ ਸਭ ਸਾਰਿਆਂ ਨੇ ਕਰਾਂਗੇ ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ ਉਹ ਆਪਣਾ ਆਪ ਸੋਚ ਲੈਣ ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ 27 ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਆ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੇ ਆ ਜਿਹੜਾ ਪ੍ਰਧਾਨ ਆ ਉਹਨੇ ਤਾਂ ਅਖਬਾਰਾਂ 'ਚ ਮਾਰੇ ਬਿਆਨ ਪੜੇ ਨੇ ਜੋ ਉਹਨੇ ਕਿਹਾ ਵੀ Hindu ਵੀ Sikh ਵੀ ਹਰ ਕੋਈ ਪੁਰੇ ਬਣ ਸਕਦਾ ਜਿਹੜਾ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ Hindu ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਹਦੇ ਉਹਨਾਂ ਦੇ ਪਿੱਛੇ ਬਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਆ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੌਜ ਦੀ ਕੋਠੀ 'ਚ ਆਉਣ ਦੀ ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਦੇ ਜੋ ਕਰਦੇ ਆ ਪਰ ਜੋ ਦਿੱਲੀ ਦਾ ਟੈਂਡ ਦੇਖ ਕੇ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ-ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੰਫੀਡੈਂਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ-ਇੱਥੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭਰ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ 'ਚ ਵੀ ਦੋ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ ਬੀਜੇਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ ਬੀਜੇਪੀ ਸੇਵਾ ਲਈ ਪੰਜਾਬ 'ਚ ਕਰਜ਼ਾ ਖਤਮ ਕਰਨ ਲਈ ਪੰਜਾਬ 'ਚ ਨਸ਼ਾ ਖਤਮ ਕਰਨ ਲਈ ਉਹ ਅਸੀਂ ਸ਼ਹਾਦਤਾਂ ਦੇਣ ਵਾਲੇ ਆਂ ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ ਅ ਡੰਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਝੁਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਊ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਰਪਊ ਇਹ ਤਾਂ ਜਨਾਕ ਕਰਦਾ ਨਾ ਮੈਂ 50000 ਨੌਕਰੀਆਂ ਦੇਤੀਆਂ ਇਹ ਨੌਕਰੀਆਂ ਉਹ 50000 ਨੇ ਡੈਥ ਕੇਸ ਵਾਲੇ ਉਹਨਾਂ ਦੇ ਥਾ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਥਾ ਵੈਕੈਂਸੀ ਆ ਭਰਨੀਆਂ ਤੇ ਉਹ ਨੌਕਰੀਆਂ ਨੂੰ ਇਹ 50000 ਜਿਨਾਮ ਨੌਕਰੀਆਂ ਗਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਥਾ ਨੌਕਰੀ ਮਿਲਣੀ ਚਾਹ ਜਾਂ ਜਿਹੜਾ ਰਿਟਾਇਰਮੈਂਟ ਦੇ ਥਾ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਆ ਜੀ ਉਹ ਤਾਂ ਮਿਲਦੀਆਂ ਹੀ ਮਿਲਦੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਜੇ ਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਆ ਰਿਕਾਰਡ ਤੁਹਾਡਾ ਆਇਆ ਏ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਤੇਲੀ ਚ ਭਾਜੀਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਹੈ ਕਿਉਂ ਕਿ ਕਿਉਂਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੁੱਟ ਆ ਉਹ ਪੰਜਾਬ ਅਸੀਂ ਵੀ ਚੱਲ ਰਹੇ ਤੇ ਅੱਜ ਦਿੱਲੀ ਜਿੱਤਨ ਨਾਲ ਇੰਨੀ ਖੁਸ਼ੀ ਹੋਈ ਕੌਨ ਸਪੋਰਟਿਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਭਾਜੀਪੀ ਦੀ ਵੱਡੀ ਗਿਣਤੀ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਦੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਸਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਆ ਦੂਜਾ ਮਹਾਰਾਜਾ ਸਤੌਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇਥੇ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਭਾਜਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਚਦੇਵ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇਸ ਵळे ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲਓ ਰਾਜਸਥਾਨ ਦੇਖ ਲਓ ਯੂਪੀ ਦੇਖ ਲਓ ਮੱਧਿਆ ਪ੍ਰਦੇਸ਼ ਦੇਖ ਲਓ ਉਸ ਤੋਂ ਬਾਅਦ ਵਿਹਾਰ ਦੇਖ ਲਓ ਉੜੀਸਾ ਦੇਖ ਲਓ ਮਹਾਰਾਸ਼ਟਰ ਦੇਖ ਲਓ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾਸੇ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨਸਿਆਂ ਆਪਣਾ ਸਮਾਨ ਬੰਨ੍ਹਣ ਲੱਗੋ ਬਥੇਰਾ ਕਰ ਲਿਆ ਤੁਸੀਂ ਕੰਮ ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨ ਸਿਆਤਾਵੇਂ ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਦੀ ਸੀਐਮ ਆਫਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ ਦੂਜੀ ਗੱਲ ਹੁਣ ਜਿਹੜੇ ਵੀ ਆਫਸਰ ਨੇ ਮੈਂ ਉਹਨਾਂ ਨੂੰ ਕਹਿਣਾ ਚੇਤਾਵਨੀ ਦੇਣਾ ਚਾਹੁੰਦਾ ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ ਪਰ